ਨਹੀਂ ਸੁਖੀ।
ਹਾਂ ਭੈਣੇ।
ਆ ਤੂੰ ਕਿਵੇਂ ਅੱਜ ਝਾੜੂ ਲਾਉਣ ਲੱਗ ਰਹੀ ਆ? ਤੂੰ ਤਾਂ ਦਸ ਵਜੇ ਤੱਕ ਨਹੀਂ ਉੱਠਦੀ।
ਕੀ ਦੱਸਾਂ ਤੈਨੂੰ, ਮੇਰੀ ਸੱਸ ਸਵੇਰੇ ਨਿਕਲ ਗਈ, ਪਤਾ ਨਹੀਂ ਗਾਹਾਂ ਦੀ ਗਾਹਾਂ ਕਿਹਦਾ ਬੁੜਾ ਮਰਿਆ ਤੀ, ਉਹ ਪਹਿਲਾਂ ਬਾਗੀ ਬੈਣ ਪਾਉਣ।
ਲੈ, ਤੁਹਾਡੇ ਰਿਸ਼ਤੇ 'ਚ ਮਰਿਆ ਕਿ ਕਿਸੇ ਹੋਰ ਦਾ ਮਰਿਆ?
ਗਾਹਾਂ ਦੀ ਗਾਹਾਂ ਮਰਿਆ, ਇਹਨੂੰ ਪਹਿਲਾਂ ਹੋ ਜਾਂਦਾ, ਮੈਂ ਰੋਇਆ ਮੈਂ ਜਾ ਕੇ।
ਫਿਰ ਤਾਂ ਆਜੂ ਆਥਣ ਤੱਕ।
ਕਿਹੜਾ ਹੱਥਾਂ ਤੱਕ ਆਉਣਾ, ਉਹ ਨਹੀਂ ਆਉਂਦੀ ਮੁੜਦੀ, ਜਦੋਂ ਤੱਕ ਭੋਗ ਨਹੀਂ ਪੈਂਦਾ ਤਾਂ ਜਲੇਬੀਆਂ ਨਾਲ ਬੰਨ ਕੇ ਲਿਆਊਗੀ ਆਪਦੇ ਵਾਸਤੇ ਘਰੇ।
ਚੱਲ ਵਧੀਆ, ਤੁਹਾਡੇ ਵਾਸਤੇ ਵੀ ਖਾਣ ਪੀਣ ਨੂੰ ਲਿਆਊ, ਸਬਜ਼ੀ ਸੁਬਜ਼ੀ ਵੀ ਮੰਗਾ ਲਈ, ਮਟਰ ਪਨੀਰ ਬਣਾਉਂਦੇ ਹੁੰਦੇ ਨੇ ਬੁੜਾ ਮਰੇ ਤੋਂ।
ਉਹ ਤਾਂ ਮੰਗਾ ਲੂੰਗੀ ਜਿਹੜੀ ਉਹ ਲਿਆਊਗੀ, ਆਪ ਤਾਂ ਬਿਮਾਰ ਹੋਊਗੀ, ਸਾਨੂੰ ਵੀ ਕਰੂਗੀ ਸਾਰੇ ਟੱਬਰ ਨੂੰ, ਪੈ ਜਾਓ ਮੰਜੇ 'ਚ।
ਹਾਂ, ਇਹ ਤਾਂ ਗੱਲ ਸਹੀ ਹੈ, ਤਾਂ ਹੀ ਅੱਜ ਤੜਕੀ ਝਾੜੂ ਲਾਉਣ ਲੱਗ ਰਹੀ ਐ, ਨਹੀਂ ਤੂੰ ਤਾਂ ਚੰਦਰੀ ਬੈੱਡ ਵੀ ਨਹੀਂ ਛੱਡਦੀ ਬਾਰਾਂ ਵਜੇ ਤੱਕ ਹੈ।
ਓ ਹੋਰ ਬੰਨ ਕੇ ਦੇ ਤੇ ਕੰਮ ਮੈਨੂੰ, ਨਿਕਲ ਗਈ ਵੀ ਤੂੰ ਸਵੇਰੇ ਝਾੜੂ ਤਾਂ ਲਾ ਜਾ, ਅੱਗ ਲਾ ਜਾ।
ਚੱਲ ਕੋਈ ਨਾ, ਚਾਰ ਦਿਨ ਸਿਖਾਲੀ ਰਹੇਗੀ, ਨਹੀਂ ਇੱਥੇ ਕਿਚ ਕਿਚ ਕਰੀ ਜਾਂਦੀ ਆ, ਕਦੇ ਕਿਸੇ ਗੱਲ ਦਾ ਮਿਹਣਾ, ਕਦੇ ਕਿਸੇ ਗੱਲ ਦਾ ਤਾਨਾ। ਆਹ ਦੇਖ ਲੈ, ਸਾਡੇ ਘਰੇ ਵੀ ਚਾਰ ਚਾਰ ਗੱਲਾਂ ਦੇ ਲੁੱਤੀਆਂ ਲਾ ਜਾਂਦੀ ਆ ਭੈਣੇ।
ਉੱਥੇ ਕਿਹੜਾ ਉਹ ਬੁੜੇ ਨੂੰ ਰੋਣ ਗਈ ਐ, ਉੱਥੇ ਵੀ ਚੁਗਲੀਆਂ ਹੀ ਕਰਨ ਗਈ ਐ ਲੋਕਾਂ ਦੀਆਂ, ਇੱਧਰ ਦੀਆਂ ਉੱਧਰ, ਉੱਧਰ ਦੀਆਂ ਇੱਧਰ।
ਇਹ ਤਾਂ ਤੇਰੀ ਗੱਲ ਸਹੀ ਆ, ਚੁਗਲੀ 'ਚ ਤਾਂ ਉਹ ਇੱਕ ਨੰਬਰ 'ਚ ਮਾਹਿਰ ਆ, ਉਹਨੂੰ ਕੋਈ ਫੇਲ ਨਹੀਂ ਕਰ ਸਕਦਾ। ਚੁਗਲੀਆਂ ਦਾ ਤਾਂ ਜਿੰਨੀਆਂ ਮਰਜ਼ੀ ਕਰਾ ਲਓ, ਉਹ ਤਾਂ ਹੋਰ ਕੰਮ ਨਹੀਂ ਕੋਈ ਆਉਂਦਾ ਉਹਨੂੰ।
ਪਿੰਡ 'ਚ ਵੀ ਇੱਕ ਨੰਬਰ ਤੇ ਵੱਜਦੀ ਆ, ਹੁਣ ਉੱਥੇ ਵੱਜੂਗੀ ਜਾ ਕੇ। ਨਾ
ਨਹੀਂ ਚੱਲ ਛੱਡ, ਮੈਂ ਤੈਨੂੰ ਐਂ ਕਹਿੰਦੀ ਸੀ ਹੈਂ, ਉਹ ਤਾਂ ਮੈਂ ਤੇਰੇ ਕੋਲ ਆਉਣਾ ਹੀ ਸੀ, ਤੁਹਾਡੀ ਬੁੜੀ ਮਾਰੀ ਨਹੀਂ ਆਈ ਹੈਗੀ। ਮੈਂ ਕਿਹਾ ਕਹੂਗੀ ਮੇਰੀ ਨੂੰਹ ਨੂੰ ਉਂਗਲੀਆਂ ਲੱਗ ਗਈ, ਲੜਦੀਆਂ ਤਾਂ ਤੁਸੀਂ ਭਾਈ ਉਹੀ ਰਹਿਣੀ ਹੋ, ਨੋ ਇੱਥੇ ਮੇਰਾ ਆਜੂ ਵਾਧੂ।
ਉਹ
ਮੈਂ ਤਾਂ ਐਂ ਕਹਿੰਦੀ ਸੀ, ਨਹੀਂ ਮੇਰਾ ਜੇਠ ਛੜਾ ਫਿਰਦਾ, ਉਹਨੂੰ ਕੋਈ ਰਿਸ਼ਤਾ ਰੁਸ਼ਤਾ ਹੀ ਕਰਾ ਦਿੰਦੀ।
ਕਰਵਾ ਦਾਂਗੇ, ਮੇਰੀ ਸੱਸ ਨੂੰ ਕਹਿ ਦੀ, ਸਾਰੇ ਪਿੰਡ 'ਚ ਤਾਂ ਫਿਰਦੀ ਆਊਂਗੀ, ਕਰਵਾ ਦੂਗੀ ਕਿਸੇ ਦਾ।
ਨਹੀਂ ਉਹ ਤਾਂ ਮੇਰਾ ਜੇਠ ਜੇ ਊਂ ਵੀ ਕਿਸੇ ਦੀ ਪੱਟ ਕੇ ਲੈ ਕੇ ਆਊਗਾ ਨਾ, ਰੁੱਟ ਜਾਣਾ, ਤਾਂ ਨਹੀਂ ਉਹ ਹੋਣ ਦਿੰਦੀ।
ਕੀ ਗੇਟ 'ਚ ਖੜਕੀ ਜਾਂਦਾ ਤੁਹਾਡਾ?
ਮੈਂ ਉਹੀ ਦੇਖਦੀ ਸੀ, ਗੇਟ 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 ਖੜਕਿਆ ਸਾਡਾ।
ਹਾਂ।
ਖੜਦਾ, ਫੋਨ ਆ ਰਿਹਾ ਮੈਨੂੰ ਲੱਗਦਾ ਮੇਰਾ। ਸਹੇਲੀ ਸੁਹੇਲੀ
ਨਾ ਕੋਈ ਨਹੀਂ, ਕੋਈ ਨਹੀਂ, ਨਾ ਕਰਾਉਂਦਾ ਜੀ, ਕਰਾਉਂਦਾ, ਕਰਾ ਦੋ, ਕਰਾ ਆ ਕਰ ਭਾਬੀ ਗੱਲ।
ਕਿਹਦਾ ਫੋਨ ਆ ਗਿਆ?
ਰਿਸ਼ਤੇ ਬਾਰੇ ਗੱਲ ਤੋਂ।
ਹੈਲੋ, ਲੈ ਉਹ ਸਤਿ ਸ੍ਰੀ ਅਕਾਲ। ਸੱਚੀ ਕਦੋਂ?
ਮੇਰੇ
ਆ ਜਾ ਆ ਜਾ ਆ ਜਾ, ਠੀਕ ਆ ਠੀਕ ਆ ਠੀਕ ਆ ਠੀਕ ਆ ਭੂਆ, ਠੀਕ ਆ। ਮਟਰ ਪਨੀਰ ਕੋਈ ਨਾ ਭੂਆ ਬਣਾ ਲਾਂਗੇ, ਠੀਕ ਆ ਠੀਕ ਆ। ਵੇ ਭੂਆ ਆ ਰਹੀ ਆ ਮੇਰੀ।
ਕੀ ਕਹਿੰਦੀ ਆ, ਕਦੋਂ?
ਵੇ ਤੇਰੇ ਵਾਸਤੇ ਰਿਸ਼ਤੇ ਨੂੰ ਕਿਹਾ ਸੀਗਾ, ਮੈਂ ਕਿਹਾ ਚੱਲ ਜੇ ਕੋਈ ਰਿਸ਼ਤਾ ਬਣਦਾ ਤਾਂ ਲੈ ਆਊਗੀ।
ਮੈਂ ਮੈਂ ਤਾਂ ਹੀ ਕਿਹਾ ਸੀ ਭਾਬੀ, ਮੈਂ ਕਿਹਾ ਚੱਲ ਕੁੜੀ ਨੂੰ ਨਾਲੇ ਲਈ, ਨਾਲੇ ਮੈਂ ਦੇਖ ਲੂੰਗਾ।
ਅੱਜ ਕਹਿੰਦੀ ਆ, ਕਹਿੰਦੀ ਅੱਜ ਆਊਂਗੀ। ਵੇ ਇੰਨੀ ਛੇਤੀ ਕਿੱਥੋਂ ਆਜੂ ਕੁੜੀ?
ਤੇ ਬੰਨਿਆ ਨਹੀਂ, ਮੰਗ ਤੇ ਪਹਿਲਾਂ ਹੀ ਆ ਜਾਂਦੇ ਨੇ। ਇਹਨੂੰ ਦੇਖ ਲੈ ਕਿਵੇਂ ਡੋਲਿਆਂ ਦੀ ਹੋਈ ਆ, ਛੇਤੀ ਖਵਾ ਦੋ ਲੱਡੂ।
ਭੂਆ ਨੂੰ ਕਹਿ ਤੇ ਕੁੜੀ ਨਾਲੇ ਲਿਆਉਂਦੇ, ਨਾਲੇ ਦੇਖ ਦਿਖਾਈ ਕਰ ਲੈਂਦੇ ਭਰਜਾਈ।
ਹਾਂ, ਕਿਤੇ ਜੰਮਦੀ ਨਾ ਲੈ ਆਉਂਦੀ ਵੀ ਲਿਆ ਕੇ ਤੇਰੀ ਗੋਦੀ 'ਚ ਪਾਉਣ ਦੀ, ਵੀ ਲੈ ਪਾਲੀ ਜਾਈ, ਫਿਰ ਵਿਆਹ ਕਰਾ ਲਈ। ਸ਼ਰਮ ਨਹੀਂ ਆਉਂਦੀ ਹੈਗੀ।
ਕੋਈ ਨਹੀਂ, ਗੋਦੀ ਦਾ ਅੱਗੇ ਜਵਾਕ ਪਾਲ ਲਾਂਗੇ।
ਹਾਂ। ਹਮ, ਬਈ ਚੱਲ ਵੇ ਅੰਦਰ ਚੱਲ ਤੂੰ, ਚੱਲ ਇੱਥੇ ਭਕਾਈ ਮਾਰੀ ਜਾਂਦਾ ਖੜਾ, ਲੈ ਦੇਖ ਲੈ।
ਮਾੜੀ ਮੋਟੀ ਸ਼ਰਮ ਨਹੀਂ ਕਰਦਾ ਹੈਗਾ ਵੀ ਲਵੇ ਆਹ ਖੜੀਆਂ ਨੇ।
ਨੀ ਭੈਣੇ, ਬ- ਉਹ ਹੋ ਗਈ ਨਾ ਉਮਰ ਹੋ ਚੱਲੀ ਹੁਣ, ਫਿਰ ਵਿਆਹ ਤਾਂ ਹੁਣ ਭਾਲਦਾ ਹੀ ਆ, ਤੈਨੂੰ ਪਤਾ ਹੀ ਆ।
ਮੈਨੂੰ ਨਹੀਂ ਲੱਗਦਾ ਇਹਨੂੰ ਕੋਈ ਕੁੜੀ ਦੇ ਦੂਗਾ।
ਹੁਣ ਤਾਂ ਹੋ ਜਾਊਗਾ, ਕਿਉਂਕਿ ਤੁਹਾਡੀ ਬੁੜੀ ਗਈ ਹੋਈ ਆ। ਜੇ ਤੁਹਾਡੀ ਬੁੜੀ ਉਰੇ ਹੁੰਦੀ ਫੇਰ ਨਹੀਂ ਇਹਦਾ ਰਿਸ਼ਤਾ ਹੁੰਦਾ ਸੀ, ਉਹ ਤਾਂ ਪਹਿਲਾਂ ਭਾਨੀ ਮਾਰਨ ਜਾਂਦੀ ਆ।
ਬੁਲਾ ਲੈਨੇ ਫੇਰ ਦੁਬਾਰਾ ਬੁੜੀ ਨੂੰ।
ਨੀ ਬੱਸ ਕਰ, ਹਾਂ ਕੰਜਰੀ ਮਸਕਰੀਆਂ ਕਰਦੀ ਆ। ਚੱਲ ਨੀ ਮੇਰੇ ਤਾਂ ਭੂਆ ਆਉਂਦੀ ਆ, ਮੈਂ ਤਿਆਰੀਆਂ ਕਰਦੀ ਆ।
ਚਲ ਮੈਂ ਤਾਂ ਆਪ ਜਾ ਕੇ ਕੰਮ ਦੇਖਾਂ।
ਕਰ ਲੈ ਕਰ ਲੈ।
ਭਾਬੀ ਆ, ਭਾਬੀ ਨੂੰ ਵੀ ਬੁਲਾ ਲੈ, ਇਹ ਵੀ ਸੋਹਣੀ ਆ।
ਹਾਂ। ਚੱਲ ਵੇ ਅੰਦਰ। ਹਾਂ ਜਦ ਦੇਖ ਲੈ, ਬੁਲਾ ਲਾ ਭਾਬੀ ਨੂੰ, ਤੈਨੂੰ ਤਾਂ ਜਿੰਦੇ ਅੰਦਰ ਰੱਖਣਾ ਪਊ, ਕੁੜੀਆਂ ਵਾਂਗੂ ਰੁੜ ਜਾਣੇ ਆ।
ਈਆ ਜਹਾਨੀਆਂ ਲੈ ਆ, ਮੈਂ ਕਰਤਾ ਮੇਰਾ ਬੰਬੂ ਘਾਟ ਸਟਾਰਟ। ਹੁਣ ਮੈਂ ਕਰਦੀ ਆਂ ਫੋਨ, ਕਰਦੀ ਆਂ ਸ਼ਾਂਤੀ ਨੂੰ। ਇਹ ਫੋਨ ਤੇਰੇ ਪਾਸੇ ਫੋਨ ਆਤੀ। ਹੈਲੋ ਸ਼ਾਂਤੀ ਏ, ਵੂ! <laughs> ਨਹੀਂ, ਮੈਂ ਬੋਲਦੀ ਆਂ ਬੀਬਾ ਬੁਆ ਬੋ- ਨਾ ਮੈਂ ਆ ਗਈ, ਬਸ ਆ ਗਈ, ਆ ਗਈ। ਹੈਂ? ਓਹੋ, ਤੂੰ ਮੇਰੀ ਬਾਤ ਹੈ, ਤੂੰ ਤੂੰ ਚਾਹ ਚ ਨਾ ਮਾੜੀ ਭੁੱਕੀ ਪਾ ਦੇਂਗੀ ਮਾੜੀ ਜੀ, ਬਸ ਫਿਰ ਬਣਾਦਾ ਮੈਂ ਬੰਬੂ ਕਾਟ ਇਹਦਾ ਮੈਂ। ਲੈ ਬਾਰੀ ਮਾਂ ਦੀ ਧੀਏ। ਚਲ ਮੈਂ ਇਹਨੂੰ ਮੈਂ ਇੱਥੇ ਲੈ ਲੈਂਦੀ ਹਾਂ, ਕੋਈ ਨਾ। ਚੱਲ ਮੈਂ ਆ ਗਈ, ਆ ਗਈ। ਕੱਟ ਦੇ ਫੋਨ ਮੇਰਾ, ਕੱਟ ਦੇ ਫੋਨ, ਕੱਟ। ਚੰਗਾ ਸਿਆਪਾ, ਇਹਦਾ ਫੋਨ। ਚਲਾ ਇਹ ਚੱਲ ਮਿੱਤਰਾ, ਟੁਰ। ਇਹ ਐਂ ਚੱਕ ਦੇ ਚੌਟੇ ਆ, ਚੱਲੀ ਮਿੱਤਰਾਂ ਦੀ ਮੋਟਰ, ਮਿੱਤਰਾਂ ਦੀ ਵਿੱਚ ਨਾ ਬੱਜੀ ਪ੍ਰਾਹੁਣਿਆਂ।
ਸਾਰਾ ਲਾਲਾ ਉੱਤੇ ਚੜਿਆ ਆਉਂਦਾ ਉਹ ਤਾਂ ਪੈਸੇ ਬੜੇ ਦੇਣੇ ਨੇ ਮੈਂ ਤਾਂ ਤੇ। ਹਾਲੇ ਤਾਂ ਪਿੰਡ 'ਚ ਲੋਕਾਂ ਦੀ ਦਾੜ ਵੀ ਨਹੀਂ ਆਈ। ਪੰਜ ਲੱਖ ਵਰਤ ਤਾਂ ਲਿਆ, ਸਾਲਾ ਦਊਂ ਕਿੱਥੋਂ, ਮੈਨੂੰ ਤੇ ਇਹ ਸਮਝ ਨਹੀਂ ਆ ਰਹੀ।
भैया।
ਇਹ ਨਹੀਂ ਨਾ ਡਰਾ ਕਿਉਂ ਰਹੀ ਹੈ?
क्या?
ਪਗਲਾ ਗਈ ਹੈ ਕਾ?
नहीं, मैं नहीं पागल हुई। आपको क्या हुआ? आपने मुंह क्यों उठाया ऐसे?
ਉਹ ਭੈਣ ਦਾ ਮਾਮਾ, ਉਹ ਆਪਣਾ ਲਾਲਾ ਲੱਭਦਾ ਫਿਰਦਾ ਮੈਨੂੰ ਯਾਰ ਸਾਰੇ ਪਿੰਡ 'ਚ। ਉਹਦਾ ਅੱਜ ਮੈਂ ਵਾਅਦਾ ਕੀਤਾ ਸੀ ਉਹਦੇ ਨਾਲ ਪੈਸੇ ਦੇਣ ਦਾ, ਪੰਜ ਲੱਖ ਰੁਪਈਆ, ਉਹਦਾ ਵਿਆਜ ਵੀ ਮੰਨ ਗਿਆ।
ओहो।
ਕਮਾਲ ਕਰਦੀ ਐ ਤੂੰ, ਹਜੇ ਮੈਨੂੰ ਪੁੱਛਦੀ ਐ। ਤੈਨੂੰ ਨਹੀਂ ਪਤਾ ਤੇਰੇ ਸਾਹਮਣੇ ਦਾ ਜਲੂਸ ਕੱਢ ਕੇ ਗਿਆ।
भैया, बैठे पहले, बैठ के बात करें। देखो, हम कौन सा पंजाब छोड़कर जाते हैं? कोई गा- बात नहीं, दे देंगे हम पैसे उनको।
ਉਹ ਛੱਡ ਕੇ ਤਾਂ ਜਾਣਾ ਹੀ ਪਊ ਨਾ, ਜੇ ਨਾ ਪੈਸਾ ਬਣਿਆ ਕੋਈ। ਉਰੇ ਮੇਰਾ ਬਾਪ ਬੈਠੇ ਬੈਂਕ ਤੇ ਵੀ ਮੈਂ ਉਹਨੂੰ ਪੈਸੇ ਦੇ ਦੂੰ।
भैया, आपने भी तो आपने फाहा लिया है ना, उसको इतने पैसे क्यों लेने थे?
ਉਹ ਤੇਰੇ ਤੇਰੇ ਤੁਹਾਡੇ ਕਰਕੇ ਹੀ ਕਰ ਰਿਹਾ ਮੈਂ, ਉਧਰੋਂ ਬਾਪ ਆਉਣ ਵਾਲਾ ਮੇਰਾ ਬਿਹਾਰ ਤੋਂ।
ल, मेरी कौन सी शादी कर दी आपने? है शादी में कोई गाड़ी दे दी आपने?
ਉਹ ਤੂੰ ਹੀ ਕਿਸੇ ਨਾਲ ਭੱਜ ਜਾ, ਮੈਥੋਂ ਨਹੀਂ ਹੁੰਦਾ ਤੇਰਾ ਵਿਆਹ। ਕਮਾਲ ਕਰਦੀ ਐ, ਪਕਾਈ ਮਰੀ ਜਾਂਦੀ।
अगर मैं भाग गई ना, ये आपका ना मुंह नहीं रहना।
ਉਹ ਤੈਨੂੰ ਭਜਾ ਕੇ ਕੌਣ ਲੈ ਕੇ ਜਾਊ ਇੰਨੇ ਪੱਕੇ ਰੰਗ ਦੀ ਨੂੰ? ਕਮਾਲ ਕਰਦੀ ਐ।
जो मेरे रोज ना सपने में आता है।
ਇਦਣ ਮੈਨੂੰ ਸੋਚ ਲੱਗੀ ਪਈ ਐ ਤੈਨੂੰ ਆਪਦੇ ਸੁਪਨੇ, ਤੇਰੇ ਤੇ ਕਿਹੜਾ ਰਾਜਕੁਮਾਰ ਆਉਂਦਾ ਤੇਰੇ ਸੁਪਨਿਆਂ 'ਚ? ਕਮਾਲ ਕਰਦੀ ਐ।
भैया कोई बात नहीं, राजकुमार भी आ जाएगा। आपने पैसे देने हैं ना तो टेंशन आप रखो, हमें क्यों रखनी है टेंशन।
ਲੈ ਫੇਰ ਆ ਵਜੂ ਮੂੰਹ ਤੇ, ਉਰੋਂ ਭੱਜ ਰਿਹਾ, ਠੀਕ ਹੈ ਨਾ? ਮੇਰਾ ਦਿਮਾਗ ਨਾ ਖਾ, ਇੱਕ ਤਾਂ ਪਹਿਲੀ ਬੜੀ ਸੋਚ ਲੱਗੀ ਪਈ ਐ ਯਾਰ।
चल भैया गुस्सा ना कर, हम उनको पैसे दे देंगे, उनको थोड़ा टाइम ले लो ना, कि एक हफ्ते का और टाइम दे दो हमें।
ਟਾਈਮ ਤੋਂ ਫਿਰ ਲੈ- ਲੈਣਾ ਪਊਗਾ ਨਾ।
भैया आप तो छिपते छिपते रहते हैं, उसके ना मुंह पे बात करो ना जाकर।
ਮੂੰਹ ਦੀ ਗੱਲ ਕਰਦਾ, ਹੋਰ ਉਹੀ ਗੱਲਾਂ ਕਰਦੀ। ਤੂੰ ਦਿਮਾਗ ਨਾ ਖਾ, ਨਹੀਂ ਨਾ ਭੱਗ ਜਾ ਉਰੋਂ।
भैया भैया खाना लेके आमा।
ਜਾਂ ਦੁਕਾਨ ਤੇ ਜਾ ਤੂੰ, ਜਾ ਭੱਜ ਜਾ। ਖਾ ਲਿਆ ਮੈਂ ਨਾ ਆਪਦਾ, ਤੂੰ ਜਾ ਆਪਦਾ, ਮੈਨੂੰ ਉਹਦੇ ਸੋਚ ਲੱਗੀ ਪਈ ਆ।
ना भैया खाना तो खा लो ना,
ਉਹ ਖਾ ਲੂੰਗਾ, ਖਾ ਲੂੰਗਾ, ਜਾ ਲੈ ਕੇ ਆ ਖਾ
ऐसे ही मुंह लटका ही बैठा रहता है।
ਉਹ
पैसे ही नहीं हम दे देंगे, हम कौन से भागते हैं दसो।
ਆਰਬੀਆਈ ਚ ਬੈਠੀ ਐ ਤੂੰ, ਕਮਾਲ ਕਰਦੀ ਐ, ਕਿੱਥੋਂ ਦੇ ਦੇਂਗੀ ਤੂੰ ਪੈਸੇ?
कोई नहीं दे देंगे। ओ ऊपर
ਕਰਜ਼ਾ ਚੱਕ ਕੇ ਤਾਂ ਸਾਰਾ ਕੁਝ ਪਾਇਆ ਹੈ।
ऊपर वाला भगवान दे है, है ना, जब वो देता है ना छप्पड़ फाड़ के देता है, टेंशन नहीं करी दी किसी बात
ਲੱਫੜ ਮਾਰ ਕੇ ਖੋਂਦਾ ਵੀ ਐ ਜੇ ਛੱਪੜ ਪਾੜ ਕੇ ਦਿੰਦਾ ਹੈ।
ताही तेरे लफड़ मार के खो भी लिया।
ਤੂੰ ਦਿਮਾਗ ਨਾ ਖਾ, ਨੀ ਨਾ ਵਗ ਜਾ।
चल जैसा तेरा मुंह है उससे उसके साथ ही आपके चपेट बज जाती है फेस पे। चलो ठीक है, जाती हूँ, दुकान पे जाएं।
ਜਾਂ ਦੁਕਾਨ ਤੇ ਜਾ।
ठीक है।
ਹਾਲੇ ਕੋਈ ਇੰਤਜ਼ਾਮ ਤਾਂ ਕਰਨਾ ਹੀ ਪਊਗਾ, ਐ ਬੈਠ ਕੇ ਤੇ ਨਹੀਂ ਚੱਲ ਸਰਦਾ। ਰਾਮੂ, ਚੱਲ ਬਾਹਰ ਚੱਲ।
ਲਿਆ ਵੇ ਛੜਾ, ਮੈਂ ਤੇਰਾ ਰਿਸ਼ਤਾ ਕਰਾ ਦਿਆਂ। ਵੇ ਛੜਿਆ, ਮੈਂ ਤੇਰਾ ਰਿਸ਼ਤਾ ਕਰਾ ਦਿਆਂ। ਵੇ ਛੜਿਆ, ਮੈਂ ਤੇਰਾ ਰਿਸ਼ਤਾ ਕਰਾ ਦਿਆਂ। ਛੜਿਆ ਵੇ, ਮੈਂ ਤੇਰਾ ਰਿਸ਼ਤਾ ਕਰਾ ਦਿਆਂ। ਓਹੋ, ਤੇਰਾ ਬੇੜਾ ਬਹਿ ਜਾ ਭੈਣ ਦਾ ਖਸਮਾ।
ਹੈਂ? ਅੰਨੀ ਹੋਈ ਐ ਤੂੰ, ਅੰਨੀ ਹੋਈ ਐ, ਹੈਂ?
ਤੇਰੀ ਮਾਂ ਵੀ ਇੰਨੀ ਭੈਣ ਦਾ ਖਸਮ, ਮੈਂ ਤੇਰਾ ਰਿਸ਼ਤਾ ਕਰਾਉਣ ਨੂੰ ਫਿਰਦੀ ਆਗੀ, ਤੂੰ ਮੈਨੂੰ ਕਹਿੰਦਾ ਨਹੀਂ। ਇੱਥੇ ਬੈਠੋ ਉਰੇ।
ਤੂੰ ਹੈ ਕਿਹਦਾ ਕੁਛ ਹੈ?
ਹਾਂ।
ਹੈ ਕਿਹਦਾ ਕੁਛ ਹੈ ਤੂੰ? ਤੈਨੂੰ ਦੀਂਦਾ ਨਹੀਂ? ਕਮਾਲ ਕਰਦੀ ਐ, ਅੰਨੀ ਹੋਈ ਐ ਤੂੰ। ਨਾਲੇ ਮੜ ਨਾਲੇ ਮਰੇਗੀ, ਨਾਲੇ ਮਰਵਾਏਗੀ।
ਹਿੰਦੀ ਬੋਲ। ਤੂੰ ਹਿੰਦੀ ਬੋਲਦਾ, ਪੰਜਾਬੀ ਬੋਲਦਾ? ਐ ਦੱਸ ਪਹਿਲਾਂ, ਭੌਂਕ ਮੈਂ ਕੁੱਤੇ ਵਾਂਗੂ।
ਇਹ ਮੈਂ ਬਿਹਾਰ ਤੋਂ ਆਇਆ, ਅੱਧ ਵਿਚਾਲਾ ਜਾਏ।
ਮੈਂ ਹਿੰਦੀ ਬੋਲ ਫਿਰ ਭੈਣ ਦਾ ਖਸਮ ਚੌਰਾ।
ਹਿੰਦੀ ਤੈਨੂੰ ਸਮਝ ਆਉਂਦੀ ਅਨਪੜ੍ਹ ਨੂੰ?
ਆਉਂਦੀ ਆਉਂਦੀ ਆ।
मैं बिहार से आया हूँ, तुम किसका कुछ हो?
ਉਹ ਬਿਹਾਰ ਸੇ ਆਈ ਹੂੰ ਐ ਕਹੇ ਕੁੱਤਿਆਂ ਵਾਂਗੂ ਭੌਂਕ, ਮੈਂ ਬਿਹਾਰ ਸੇ ਆਈ ਹੂੰ, ਮੇਰਾ ਮੇਰਾ ਰਿਸ਼ਤਾ ਕਰਾਣਾ ਹੈਗੀ, ਐ ਬੋਲ।
ਮੈਂ ਬਿਹਾਰ ਤੋਂ ਆਇਆ। ਅ- ਅੜਾਮੂ ਨਾਮ ਹੈ ਮੇਰਾ।
ਚੋਦਿਆ ਰਾਮੂ ਦਾ ਹੋਇਆ। ਹਾਂ।
ਤੂੰ ਕਿਹਦਾ ਕੁਛ ਹੈ?
ਹਾਂ।
ਤੂੰ ਕਿਹਦਾ ਕੁਛ ਹੈ?
ਮੈਂ ਸੀਤਾ।
ਸੀਤਾ ਕਿਹਦਾ?
ਤੇਰੀ ਸੀਤਾ ਮੈਂ। ਮੈਂ ਤੇਰਾ ਕੰਜਰ ਤੇ ਪੁੱਤਾ, ਮੈਂ ਤੇਰਾ ਕਿਤੇ ਟਾਂਕਾ ਭਰਾਉਣ ਫਿਰ, ਤੇਰੇ ਟਾਂਕਾ ਭਰਾਉਣ ਨੂੰ ਫਿਰ ਟਾਂਕਾ।
ਟਾਂਕਾ ਮੇੜਾ?
ਹਾਂ।
ਰਿਸ਼ਤਾ?
ਹਾਂ।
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 ਵਧੀਆ ਜੀ ਲੱਭੇ। ਪਹਿਲਾਂ ਮੇਰੇ ਚ ਸਾਈਕਲ ਕਿਉਂ ਮਾਰਿਆ, ਉਹ ਤਾਂ ਦੱਸ। ਅੰਨੀ ਏ।
ਉਹਦਾ ਇੱਕ ਤਾਂ ਭੈਣ ਦਾ ਤੂੰ ਪੰਜਾਬੀ ਉਸਦੀ ਬੋਲ, ਇੱਕ ਤਾਂ ਭੌਂਕ ਲੈ, ਇੱਕ ਤਾਂ ਬੋਲ ਲਾ।
मेरे में साइकिल क्यों मारा तूने?
ਮਾਰਿਆ ਤੇਰੇ ਭੈਣ ਦੇ ਖਸਮਾ, ਤੇਰੇ ਰਿਸ਼ਤੇ ਨੇ ਮਾਰਿਆ ਵਿੱਚ ਮੇਰੇ।
ਤੂੰ ਹੈ ਕੌਣ ਹੈ ਉਰੇ?
ਮੈਂ ਤੇਰੀ ਭੂਆ।
ਭੂਆ ਲੱਗਦੀ ਹੋਗੀ ਲੋਕਾਂ ਦੀ, ਮੇਰੀ ਕੀ ਸਾਲੀ ਲੱਗਦੀ ਹੈ ਤੂੰ?
ਹੈ ਭੈਣ ਦਾ ਖਸਮ ਚੌਰਾ, ਕਿਵੇਂ ਭੌਂਕਦਾ, ਥੱਪੜ ਮਾਰੂ ਤਿੰਨ ਚਾਰ ਮੈਂ ਆਪਦੇ ਨਾ ਤੇਰੇ।
ਲਫੇਰਾ ਬੱਜੂ ਮੂੰਹ ਤੇ ਜ਼ਿਆਦੇ ਬੋਲਦੀ ਐ। ਮੈਂ ਬੁਰੀ ਬਾਰੀ ਦਾ ਲਿਹਾਜ਼ ਨਹੀਂ ਕਰਨਾ।
ਬੁਰੀ ਕੌਣ ਹੁੰਦੀ ਹੈ ਬੇ?
ਬੁਰੀ ਬੁ- ਬੁਰੀ ਹੁੰਦੀ ਆ ਬੁਰੀ।
ਬੁਰੀ ਕਿਹੜੀ?
ਉਹ ਉਹ ਜਿਹੜੀਆਂ ਐ ਤੁਰਦੀਆਂ ਹੁੰਦੀਆਂ, ਐ ਤੁਰਦੀਆਂ।
ਅੱਛਾ, ਬੁੜੀ ਬੁੜੀ ਕਹਿਣਾ ਹੈ।
ਬੁੜੀ ਬੁੜੀ, ਹਾਂ ਬੁੜੀ।
ਇਹ ਕਿਵੇਂ ਭੌਂਕਦਾ ਕੰਜਰ ਦਾ ਪੁੱਤ, ਪਹਿਲਾਂ ਪੰਜਾਬੀ ਸਿੱਖ ਲੈ ਪੰਜਾਬੀ ਪਹਿਲਾਂ ਕੁੱਤਿਆ। ਤੂੰ ਮੇਰੀ ਗੱਲ ਸੁਣ ਵੇ ਰਾਮਾ ਵੇ, ਮੈਨੂੰ ਚੱਕ ਕੇ ਖੜੀ ਕਰ ਮਾੜਾ ਜਿਹਾ।
ਕੀ ਪਚਾਸੀ ਕਿਲੋ ਦੀਆਂ ਹੋ ਜਾ ਖਰੀ।
ਆਏ ਹਾਏ ਆਏ
ਆਏ ਹਾਏ ਮਸਾ ਹਾਂ ਭੂਆ, ਤੇਰੇ ਹਾਡੇ ਹੱਡ ਨੇ, ਤੇਰੇ ਆਪ ਮਾਸ ਤਾਂ ਹੈ ਨਹੀਂ ਪੋੜਾ ਵੀ।
ਵੇ ਖਰਜਾ ਸਾਲੇ ਹੱਡਿਆਂ ਦਾ, ਮੇਰਾ ਸਾਈਕਲ ਚੱਕ ਕੇ ਮੇਰਾ ਬੰਬੂ ਕਾਟ।
ਤੂੰ ਭੂਆ ਗਾਲਾਂ ਬਹੁਤ ਕੱਢਦੀ ਆ, ਕਿੱਥੋਂ ਸਿੱਖੀਆਂ ਹੁੰਦੀਆਂ ਗੰਦੀਆਂ ਗਾਲਾਂ?
ਪੰਜਾਬੀ ਤਾਂ ਹੀ ਸਿੱਖਦੇ ਤੂੰ ਮੇਰਾ ਬੰਬੂ ਕਾਟ ਖੜਾ ਕਰ।
ਹੈ
ਚੋਦਿਆ ਗਾਲਾਂ ਦਾ ਹੋਇਆ, ਭੈਣ ਦਾ ਖਸਮ ਚੌਰਾ ਕਿੱਥੇ ਲਹੂ ਪੀ
ਭੂਆ ਤੂੰ ਵੀ ਹੜਾਮਣ ਹੈ।
ਉੱਤੇ ਤੂੰ ਪੈ ਗਿਆ ਭੈਣ ਖਾਜਾ, ਮੈਨੂੰ ਚਲਾ ਕੇ ਤਾਂ ਦੇਖ ਲੈਂਦੇ। ਵੇ ਚੱਲਦਾ ਹੁਣ। ਆ ਚੱਲਦਾ ਗੋਲੀ ਵਾਂਗੂ। ਆ ਦੇਖ ਬੂਆ, ਰਾਕਟ ਬਣ ਗਈ, ਰਾਕਟ ਰਾਕਟ ਬਣ ਗਈ। ਆ ਭੂਆ।
ਆ ਗਿਆ। ਹਾਏ
ਭੂਆ ਮੈਨੂੰ ਲੱਗਦਾ ਤੂੰ ਤਾਂ
ਰਾਮੂ
ਤੇਰੀ ਅੰਨੀ ਹੋ ਗਈ ਤੂੰ ਤਾਂ ਭੂਆ।
ਅੰਨੀ ਨਹੀਂ ਮੇਰਾ, ਮੇਰੇ ਬੰਬੂ ਕਾਟ ਦੇ ਦੇ ਮੇਰਾ ਬੰਬੂ ਕਾਟ।
ਹੋਰ ਅੰਨੀ ਹੋ ਗਈ ਤੂੰ ਤਾਂ। ਇਹਦੇ ਪਾਲਸ ਪੁਲਸ ਮਰਵਾ ਲੈ ਭੂਆ, ਬੰਬੂ ਕਾਟ ਪੜਾਣਾ ਹੋ ਗਿਆ ਤੇਰਾ।
ਕੋਈ ਨਾ ਮਰਾ ਆ ਕੀ ਫਸ ਗਿਆ ਤਾਂ ਗੇਰ ਜਿਆ।
ਖੜ ਜਾ, ਖੜ ਜਾ ਭੂਆ, ਖੜ ਜਾ।
ਛੱਡ ਦੇ।
ਹੁਣ ਇੱਕ ਵਾਰੀ ਹੋਰ ਚਲਾ ਕੇ ਦੇਖ ਲੈ ਮੈਂ।
ਅਬ ਤੂੰ ਰਹਿਣ ਦੇ ਕੰਜਰ ਦੇ ਪੁੱਤਾ। ਦੇਖੀ ਭੈਣ ਦਾ ਖਸਮ ਖੇਖਣ ਕਰਦਾ ਗਾ ਤੇਰਾ ਬੇੜਾ।
ਏ ਭੂਆ ਪਰੇ ਹੋ ਜਾ ਭੂਆ, ਹੁਣ ਠੀਕ ਹੈ ਇਹ।
ਇੱਧਰ ਨੂੰ ਮੋੜ ਦੇ, ਇੱਧਰ ਨੂੰ।
ਇੱਧਰ ਨੂੰ ਮੋੜਾਂ? ਤੂੰ ਤਾਂ ਅੱਕ ਕੇ ਬੈਠ ਗਈ, ਬੋਲ ਵੀ ਪਾ ਕੁਛ।
ਚੱਲ ਠੀਕ ਹੈ।
ਕਿੱਥੇ ਜਾਨੀ ਐ?
ਹਾਂ, ਜਾਣਾ ਪੈਣਾ ਹੁਣ।
ਰੁਕ ਜਾ ਦੋ ਮਿੰਟ।
ਨਾ ਨਾ ਬਸ।
ਹੈ ਲੈ ਭੂਆ, ਕੋੜਾ ਤਿਆਰ ਹੈ ਤੇਰਾ, ਬਹਿ ਜਾ।
ਹਾਂ।
ਕੋੜਾ ਤਿਆਰ ਹੈ ਤੇਰਾ।
ਕੋਰਾ ਚੱਲ ਤੂੰ ਚੱਲ।
ਹਾਂ, ਨਾਲੇ ਭੂਆ ਤੂੰ ਮੇਰਾ ਰਿਸ਼ਤਾ ਕਰਾਉਣ ਨੂੰ ਕਹਿੰਦੀ ਸੀ।
ਤੇ ਰਿਸ਼ਤਾ ਜਿਹੜਾ ਮੈਂ ਕਰਾਉਣੇ ਪਹਿਲਾਂ ਉਹਦਾ ਪੂਰ ਚੜ ਜੇ, ਫਿਰ ਮੈਂ ਤੇਰਾ ਰਿਸ਼ਤਾ ਮੈਂ ਆਪ ਕਰਾਊ। ਤੇਰੀ ਬਰਾਤ ਆਊ, ਤੇਰੀਆਂ ਸਾਲੀਆਂ
ਹੈ ਇੰਨਾ ਕੁਛ ਆਊਗਾ? ਸਾਲੀਆਂ ਕਿੰਨੀਆਂ ਹੋਣੀਆਂ ਮੇਰੀਆਂ?
ਪੰਜ ਸੱਤ ਆਉਣਗੇ, ਪੰਜ ਸੱਤ।
ਸੋ- ਸੋਹਣੀਆਂ ਨੇ?
ਹੈਂ?
ਸੋਹਣੀਆਂ ਨੇ ਸਾਲੀਆਂ ਮੇਰੀਆਂ, ਸੋਹਣੀਆਂ ਨੇ?
ਮੈਂ ਕਿਹੜਾ ਭੈਣ ਦਾ ਖਸਮ ਤੇ ਫੋਟੋ ਖਿੱਚੀਆਂ ਹੋਈਆਂ ਨੇਗੀਆਂ। ਚੱਲ ਤੂੰ ਬਹਿ ਜਾ।
ਭੂਆ, ਮੈਨੂੰ ਲੱਗਦਾ ਤੇਰੇ ਤਾਂ ਪੈਟਰੋਲ ਮੁੱਕ ਗਿਆ, ਮੈਂ ਛੱਡਿਆ ਨਾ।
ਚੱਲ ਚੱਲ, ਛੱਡ ਕੇ।
ਬ- ਬ- ਡੰਡੇ ਤੇ ਬਹਿ ਜਾ।
ਹਾਂ, ਚੱਲ ਚੱਲ।
ਹਾਏ।
ਚੱਲ ਹੰਥੀ ਵਾਲਿਆ, ਓਕੇ, ਟਾਟਾ ਬਾਏ, ਟਾਟਾ। ਰੱਬ ਰੱਖ।
ਭੂਆ, ਤੂੰ ਮੈਨੂੰ ਲੱਗਦਾ ਉਹੀ ਮੜਵਾਏਂਗੀ, ਹਰੇਕ ਨੂੰ ਬਾਏ ਕਰਨ ਲੱਗ ਜਾਣੀ ਐ।
ਚੱਲ ਤੂੰ ਚੱਲ ਚੱਲ ਭੈਣ ਦਾ ਲਹੂ।
ਨਾ ਫੁੱਫ- ਫੁੱਫੜ ਤੇਰਾ ਪਿਆਰ ਕੱਢਦਾ ਹੁਣ?
ਮੈਨੂੰ ਬਹੁਤ ਇੰਨਾ ਲੈ ਜਾਂਦਾ, ਤੂੰ ਚੱਲ।
ਹੈ ਨਾ ਫੁੱਫੜ ਫੁ- ਫੁੱਫੜ ਪਿਆਰ ਕੱਢਦਾ?
ਹੈਲੋ। ਹੋ ਗਿਆ ਪੁੱਤ ਕਿ ਬੇਬੇ ਲੋਟਾ ਬੇਬੇ। ਚੰਗਾ ਚੰਗਾ, ਚੱਲ ਭੱਜ।
ਅ, ਨਾ ਫੁੱਫੜ ਪਿਆਰ ਕੱਢਦਾ ਤੈਨੂੰ?
ਮੈਂ ਭੈਣ, ਤੂੰ ਚੱਲ, ਭੈਣ ਦਾ ਕੰਮ ਚੌਰਾ।
ਨਾ ਤੂੰ ਦੱਸਿਆ ਨਹੀਂ ਭੂਆ, ਫੁੱਫੜ ਤੈਨੂੰ ਪਿਆਰ ਕੱਢਦਾ ਨਹੀਂ? ਮੈਨੂੰ ਨਹੀਂ ਲੱਗਦਾ।
ਜੇਠ ਜੀ, ਜੇਠ ਜੀ।
ਇਹ ਚੰਦ ਕਿੱਧਰੋਂ ਚੜ ਗਿਆ ਅੱਜ? ਹੈਂ? ਬੜੀ ਦਿਆਲ ਹੋਈ ਫਿਰਦੀ ਅੱਜ ਮੇਰੇ ਤੇ। ਮੈਨੂੰ ਲੱਗਦਾ ਭਰਜਾਈ ਦਿਆਲ ਹੋ ਗਈ, ਕੰਮ ਬਣੂ ਓਏ ਬਿੱਲਿਆ। ਪਰ ਇੱਕ ਗੱਲ ਹੈ, ਇਹ ਰਿਸ਼ਤਾ ਨਹੀਂ ਹੋਣਾ। ਹਾਂ ਭਰਜਾਈ।
ਬੇ ਕੀ ਕੁਸਰ ਮੁਸਰ ਕਰੀ ਜਾਂਦਾ, ਕਿੰਨਾ ਗੱਲਾਂ ਮਾਰੀ ਜਾਂਦਾ?
ਉਹ ਤਾਂ ਮੈਂ ਆਪਦੇ ਆਪ ਨਾਲ ਹੀ ਗੱਲਾਂ ਕਰਦਾ ਸੀ, ਮੈਂ ਅੱਜ ਆਉਣਗੇ ਦੇਖਣ ਵਾਲੇ। ਮੈਂ ਉਧਰੋਂ ਉਧਰੋਂ ਤੂੰ ਮਿੱਠਾ ਮਿੱਠਾ ਜਿਹਾ ਬੋਲੀ ਜਾਂਦੀ ਆ, ਮੇਰੇ ਤਾਂ ਬੀਪੀ ਜਿਹਾ ਘਟੀ ਜਾਂਦਾ।
ਬੇ ਦੇਖਣ ਵਾਲੇ ਹਜੇ ਬੇ ਮਰ ਜਾਣਾ ਪਹਿਲਾਂ ਹੀ। ਹੂੰ, ਘਟੀ ਜਾਂਦਾ। ਆ ਲੈ ਫੜ, ਨਿੰਬੂ ਪਾਣੀ ਪੀ ਲੈ।
ਹਾਏ ਹਾਏ, ਨੂਣ ਵੱਧ ਪਾ ਦਿੰਦੀ।
ਹਾਂ। ਬੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ। ਅੱਜ ਤੈਨੂੰ ਪਤਾ ਨਾ ਭੂਆ ਨੇ ਆਉਣਾ, ਤੇਰੇ ਫੋਨ ਤੇ ਫੋਨ ਆਇਆ ਸੀ ਨਾ?
ਹੂੰ।
ਹਾਂ, ਤੇ ਫਿਰ ਭੂਆ ਨੇ ਆਉਣਾ, ਜਾ ਕੇ ਨਾ ਬਾਜ਼ਾਰੋਂ ਸਮਾਨ ਲੈ ਆ।
ਓਏ ਉਹਦੇ ਵਾਸਤੇ ਬਾਜ਼ਾਰੋਂ ਕਾਹਨੂੰ ਲੈ ਕੇ ਆਉਣਾ? ਉਹਦਾ ਚੱਕ ਕੇ ਬੰਬੂ ਕਾਟ ਜਾ ਰੋਜ਼ ਹੀ ਫਿਰੀ ਜਾਂਦੀ ਆ ਨਾ, ਉਹਦੇ ਕੰਨ ਨਾ ਪੂਛ।
ਬੇ ਬਾਲੀ ਚੰਗੀ ਆ ਉਹ, ਨਾ ਤਾਂ ਤੁਹਾਡੀਆਂ ਭੂਆ ਆਉਂਦੀਆਂ ਨੇ, ਨਾ ਮੇਰੀਆਂ ਸਕੀਆਂ ਆਉਂਦੀਆਂ ਨੇ। ਜਿਹੜੀ ਇੱਕ ਮੂੰਹ ਬੋਲੀ ਆ ਉਹ ਤਾਂ ਆਉਂਦੀ ਆ, ਉਹਨੂੰ ਤਾਂ ਆ ਲੈਣ ਤੋਂ ਮਰ ਜਾਣੇ ਉਹ, ਜੇ ਆਉਂਦੀ ਆ ਅਗਲੀ।
ਓਏ ਉਹ ਵੀ ਪੰਜ ਸੌ ਦੇ ਨੋਟ ਦੀ ਮਰੀ ਫਿਰਦੀ ਆ।
ਹੂੰ, ਕਹਿੰਦਾ ਪੰਜ ਸੌ ਦੇ ਨੋਟ ਮਾਰੀ ਫਿਰਦੀ ਆ। ਤੇਰੇ ਮਾਰੀ ਫਿਰਦੀ ਆ, ਤੇਰੇ ਮਾਰੀ, ਤੇਰੇ ਰਿਸ਼ਤੇ ਬਾਰੇ ਕਿਹਾ ਤੈਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ। ਹਾਂ, ਸਵੇਰੇ ਵੀ ਮੁਸਕੜੀਆਂ ਘੋਲਦਾ ਸੀਗਾ ਤੂੰ, ਹੁਣ ਦੇਖ ਲੈ ਕਿਵੇਂ ਕਰਦਾਂਗਾ ਮੂੰਹ।
ਨਹੀਂ, ਉਹ ਤਾਂ ਐ ਵੀ ਨਾਲ ਆਊਗੀ, ਕੱਲੀ ਆਊਗੀ ਭੂਆ?
ਤੇ ਹਜੇ ਤਾਂ ਕੱਲੀ ਆਊਗੀ, ਤੇਰੇ ਰੰਗ ਢੰਗ ਦੇਖੂਗੀ, ਤੈਨੂੰ ਪੁੱਛੂਗੀ ਵੀ ਕੀ ਕਰਦਾ ਕੀ ਨਾ ਕਰਦਾ, ਸਾਰਾ ਕੁਝ ਤੈਨੂੰ ਪਤਾ ਲਿਖਾ ਕੇ ਲੈ ਕੇ ਜਾਊਗੀ ਡੈਰੀ ਤੇ, ਫਿਰ ਕਿਤੇ ਜਾ ਕੇ।
ਫੇਰ ਨਹੀਂ, ਫੇਰ ਨਹੀਂ, ਫੇਰ ਤਾਂ ਬਹਿ ਗਏ ਜੜਾਂ 'ਚ ਤੁਸੀਂ।
ਪਹਿਲਾਂ ਹੀ ਤੂੰ ਸੋਚੀ ਜਾ ਵੀ ਫੇਰ ਨਹੀਂ ਫੇਰ ਨਹੀਂ, ਚੰਗਾ ਸੋਚਿਆ ਕਰਦੇ ਨੇ, ਫਿਰ ਚੰਗਾ ਹੁੰਦਾ ਹੁੰਦਾ। ਮੇਰੀ ਗੱਲ ਸੁਣ, ਇੱਕ ਤਾਂ ਭੁਜੀਆ ਲਿਆ, ਇੱਕ ਬਿਸਕੁਟ ਲਿਆ ਵਧੀਆ ਜੀ। ਉਹਨੂੰ ਭੂਆ ਨੂੰ ਨਾ ਗੁੱਡੇ ਦੇ ਬਿਸਕੁਟ ਪਸੰਦ ਨੇ, ਕਾਜੂ ਵਾਲੇ।
ਗੁੱਡੇ ਦੇ?
ਹਾਂ।
ਹੈਂ, ਗੁੱਡਾ ਕੋ ਉੱਤੇ ਬਿਸਕੁਟ ਬਣਾਉਣ ਲੱਗ ਗਿਆ?
ਵੇ ਉਹ ਨਹੀਂ ਕਹਿੰਦੀ, ਗੁੱਡੇ ਕੰਪਨੀ ਹੁੰਦੀ ਆ ਗੁੱਡੇ ਕਾਜੂਆਂ ਵਾਲੇ।
ਅੱਛਾ ਕੰਪਨੀ, ਮੈਂ ਤਾਂ ਆਪਣੇ ਹੱਥ ਮੰਡੀ ਗੁੱਡਾ ਸਮਝ ਗਿਆ ਮੈਂ।
ਦੁਰ ਫਟੇ ਮੂੰਹ ਤੇਰੇ। ਨਾਲੇ ਠੰਡੇ ਦੀ ਬੋਤਲ ਲੈ ਆਈ, ਲਿਮਕਾ ਪਸੰਦ ਆ ਭੂਆ ਨੂੰ।
ਚੱਲ ਭੂਆ ਦਾ ਪੀੜਾ ਕੈਂਪਾ ਕੋਲਾ ਪਲਿਆਊਗਾ।
ਹੂੰ, ਕਹਿੰਦਾ ਕੈਂਪਾ ਕੋਲਾ ਪਲਾਊਗਾ। ਆ ਗਲਾਸ ਤਾਂ ਮੈਨੂੰ ਫੜਾ ਜਾ। ਸਮਾਨ ਲੈ ਕਿੱਥੋਂ ਲਏਗਾ ਸਮਾਨ?
ਮੇਰੇ ਰਾਮ, ਮੇਰੇ ਸਵੀਟੀ।
ਕਿਹਨੂੰ ਕਹਿਣ ਲੱਗ ਰਿਹਾ ਵੇ?
ਹੂੰ ਮੈਂ ਲਿਆਉਣਾ ਭਰਜਾਈ।
ਮਰ ਜਾਣਾ। ਦੱਸ ਕੋਈ ਚੱਜ ਦੀ ਗੱਲ ਕਹਿ ਦੇ, ਜਦ ਹੀ ਮੁਸਕਣੀਆਂ ਭੋਰਨ ਲੱਗ ਜਾਣਾ, ਜਦ ਇਹਦੇ ਇਹਦੀਆਂ ਫੀਲਿੰਗਾਂ ਪਹਿਲਾਂ ਜਾਗ ਪੈਂਦੀਆਂ ਨੇ, ਕਿਸੇ ਹੋਰ ਦੀਆਂ ਜਾਗਣ ਚਾਹੇ ਨਾ ਜਾਗਣ। ਜਿਹੜਾ ਬੰਦਾ
ਲੈ ਲੈ ਦੇਖ ਲੈ ਕੀ ਲੱਛਣ ਹੋ ਰਹੇ ਨੇਗੇ।
ਉਹਦਾ ਪ੍ਰੈਕਟਿਸ ਪ੍ਰੈਕਟਿਸ ਫਿੱਟ ਫਿੱਟ ਬਣਦਾ ਸੀ ਫਿੱਟ।
ਕਿਉਂ ਫਿੱਟ ਹੋਣ ਨੂੰ ਤੂੰ ਕੋਲ ਲੜਨ ਚੱਲਿਆਗਾ?
ਹੁਣ ਤਾਂ ਘੋਲੀ ਮੰਨ ਲਾ, ਭੂਆ ਆ ਰਹੀ ਆ।
ਕਿਹੜੀ ਭੂਆ ਆ ਰਹੀ ਹੈ?
ਉਹੀ ਬੀਬਾ ਭੂਆ।
ਬੀਬੋ ਭੂਆ ਆ ਰਹੀ ਹੈ।
ਉਹਦੇ
ਦੂਜੇ ਦਿਨ ਚੱਕ ਕੇ ਬੰਬੂ ਕਾਟ ਜਾ ਤੁਰ ਜਾਂਦੀ ਹੈਗੀ, ਪਤਾ ਨਹੀਂ ਕੀ ਸਾਰਾ ਦਿਨ ਚੋ ਚੜਿਆ ਰਹਿੰਦਾ ਨੂਰੇ। ਨਹੀਂ ਸ਼ਾਂਤੀ ਏ, ਨਹੀਂ ਸ਼ਾਂਤੀ ਏ, ਸਾਡੀ ਤਾਂ ਸ਼ਾਂਤੀ ਏ ਭੰਗ ਕਰ ਰੱਖੀ ਐ। ਨਹੀਂ
ਕੀ ਹੋ ਗਿਆ, ਇੰਨਾ ਕਿਉਂ ਰਿੰਗਦੇ ਆਉਂਦੇ ਹੋ?
ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ, ਮੈਂ ਜਾਣਾ ਫਤਿਹਾਬਾਦ ਡੰਗਰਾਂ ਦੀ ਮੰਡੀ ਦੇ ਵਿੱਚ।
ਅੱਛਾ ਫੇਰ?
ਹਾਂ ਉਹ ਮੈਂ ਸੋਚਦਾ ਸੀ ਉੱਥੇ ਦੋ ਹਨਾ ਐਂ ਸਿਰੇ ਦੀਆਂ ਝੋਟੀਆਂ ਲਿਆਣੀਆਂ ਨੇਗੀਆਂ।
ਪਹਿਲਾਂ ਹੈਗੀਆਂ ਤਾਂ ਹੈਗੀਆਂ ਦੋ, ਦੁੱਧ ਤਾਂ ਉਹ ਨਹੀਂ ਦਿੰਦੀਆਂ, ਆ ਦੋ ਜਿਹੜੀਆਂ ਲਿਆਏਗਾ ਹੋਰ ਮੱਥੇ ਮਾਰੇਗਾ ਇੱਥੇ ਗੋਹਾ ਕੂੜਾ ਕਰਨ ਨੂੰ।
ਉਹ ਕੋਈ ਨਾ ਕੋਈ ਨਾ, ਦੁੱਧ ਤਾਂ ਪੈਂ ਕਰ ਦਾਂਗੇ ਡਰਮਾਂ ਦੇ ਡਰਮ, ਕਿਉਂ ਟੈਨਸ਼ਨ ਪਾਈ ਆ ਤੂੰ?
ਤੂੰ ਤਾਂ ਖੇਤ ਵੜਿਆ ਰਹਿਣਾ, ਆ ਤੇਰਾ ਭਰਾ ਸਾਰਾ ਦਿਨ ਦਰਵਾਜ਼ੇ ਵੜਿਆ ਰਹਿੰਦਾ ਹੈ, ਕੰਮ ਕੌਣ ਕਰੂਗਾ? ਤੁਹਾਡਾ ਬੁੜਾ ਕਰੂਗਾ ਆ ਕੇ?
ਦੇਖ ਲੈ ਦੇਖ ਲੈ, ਐਨਾ ਔਖਾ ਉਹਨਾਂ ਤੈਨੂੰ ਕੰਮ ਕਰਨਾ ਹੈ? ਕੋਈ ਨਾ, ਉਹਦਾ ਵੀ ਜਦ ਹੋ ਜੂਗਾ ਰਿਸ਼ਤਾ, ਇੱਕ ਹੋਰ ਲਿਆਵਾਂਗੇ, ਦੋਨੇ ਜਾਣੀਆਂ ਰਲ ਕੇ ਕਰ ਲਿਓ।
ਵੇ ਜਦੋਂ ਹੋਊਗਾ ਦੇਖੀ ਜਾਊਗੀ, ਹਜੇ ਤਾਂ ਨਹੀਂ ਹੋਇਆ। ਮੈਂ ਤਾਂ ਕਹਿੰਦੀ ਆ ਹੋ ਜੇ, ਮੈਂ ਤਾਂ ਕਹਿੰਦੀ ਕੋਈ ਆ ਜੇ ਪਤਲੀ ਪੋਲੀ। ਹਾਂ
ਆ ਜੂਗੀ ਆ ਜੂਗੀ। ਚੰਗਾ ਤੂੰ ਐਂ ਕਰ, ਮੇਰੇ ਕੱਪੜੇ ਕੱਢ ਦੇ, ਮੈਂ ਨਹਾਨਾਗਾ ਜਾ ਕੇ। ਠੀਕ ਹੈ, ਮੈਂ ਜਾਣਾਗਾ ਫਿਰ ਦੋ ਦਿਨ ਲੱਗ ਜਾਣਗੇ ਮੈਨੂੰ ਉੱਥੇ।
ਕਿੰਨੇ ਲੈ ਦੋ ਦਿਨ ਨਹੀਂ ਆਉਂਦਾ।
ਹਾਂ ਨਾ, ਦੋ ਦਿਨ ਨਹੀਂ ਆਂਦਾ ਮੈਂ।
ਚੰਗਾ ਫਿਰ ਭੂਆ ਆ ਰਹੀ ਹੈ ਬੀਬੋ।
ਫਿਰ ਮੈਂ ਕੀ ਕਰਾਂ? ਮੈਂ ਕਿਹੜਾ ਉਹਦੇ ਵਾਸਤੇ ਦੱਸ ਥਾਲੀ ਲੈ ਕੇ ਖੜਾ ਮਾਂ ਦੀ ਆਰਤੀ ਕਰਨ ਲਈ?
ਚੰਗਾ ਜਾ ਤੂੰ, ਮੈਂ ਕੱਪੜੇ ਦਿੰਨੀ ਆ, ਜਾ ਭੱਜ ਨਹਾ ਲਾ ਜਾ।
ਚੱਲ ਠੀਕ ਹੈ, ਆ ਰਹੀ ਆ ਭੂਆ ਇਹਦੀ।
ਹੂੰ ਲੈ ਹੋਰ ਲਿਆ ਕੇ ਬਾੜ ਦੂ ਇੱਥੇ ਡੰਗਰ, ਪਹਿਲਾਂ ਹੀ ਮੇਰੇ ਡੰਗਰਾਂ 'ਚ ਡੰਗਰ ਹੋਈ ਰਹਿਣੀ ਆ। ਭਾਈ ਇਹ ਨਹੀਂ ਜੀਣ ਦਿੰਦੇ ਹੈਗੇ ਨੀਂਦ ਤੋਂ ਸੱਚੀ। ਹਾਂ।
ਆ ਜਾ ਭੂਆ ਆ ਜਾ। ਆ ਦੇਖ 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 ਮਗਰ ਮੱਛ ਵਾਂਗੂ ਕਿਵੇਂ ਲਟਿਆ ਪਿਆ। ਉਦੋਂ ਘੱਟ ਖਾ ਲਿਆ ਕਰੋ, ਐਵੇਂ ਤੜਕੀ ਡਕਿਆ ਪਿਆ। ਹੋ ਬੰਦਰਾ ਕੰਦਿਆ, ਕੀ ਗੱਲ ਓਏ, ਹੈਂ ਜੇ ਲਟਿਆ ਪਿਆ?
ਵੈਸੇ ਨਸ਼ਾ ਮੁੱਕਿਆ ਹੋਇਆ,
ਉਹਦਾ ਤੇਰੇ ਲੱਛਣ ਹੀ ਦੱਸ ਰਹੇ ਨੇ।
ਕੋਈ ਨਹੀਂ ਪੁੱਛਦਾ ਹੈਗਾ
ਉਹ ਪੁੱਛੂ ਕੌਣ ਹੁਣ ਤੈਨੂੰ, ਜਿਹੜੀ ਹੈਗੀ ਤੇ ਤਾਂ ਉਹ ਤੋਰਤੀ।
ਨਾ। ਉਹ ਤੁਹਾਡੀ ਤਾਈ ਚਾਚੀ ਜਿਹੜੀ ਲੱਗਦੀ ਆ, ਮੈਨੂੰ ਨਹੀਂ ਪਤਾ ਲੱਗਦਾ ਕੌਣ ਉਹ ਵਿੱਚ, ਉਹ ਵੀ ਨਹੀਂ ਹੁਣ ਮੈਨੂੰ ਪੁੱਛਦੀ ਹੈਗੀ।
ਪੁੱਛੂ ਵੀ ਤੇ ਤਾਂ ਜੇ ਤੇਰੇ ਪੱਲੇ ਥੱਲੇ ਕੁਛ ਹੋਊਗਾ।
ਹਾਂ,
ਹੁਣ ਤਾਂ ਤੂੰ ਲੱਕੜਾਂ ਨੇ ਬੱਲੀਏ ਖੜਕਦਾ ਫਿਰਦਾ ਖਾਲੀ ਭਾਂਡਾ ਡਨ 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 ਡਨ।
ਉਹ ਨਹੀਂ ਹਲੇ ਦਾ ਦਮ ਹੈਗਾ।
ਹਾਂ ਸਿੱਧਾ ਤਾਂ
ਤੁਹਾਡੀ ਚਾਚੀ ਜੇ ਪੁੱਛਿਆ ਨਾ, ਫੇਰ
ਉਹ ਬੱਲਿਆ।
ਉਹ ਕਿਵੇਂ ਆ ਕਾਲਿਆ?
ਵਧੀਆ।
ਠੀਕ ਹੈ?
ਹਾਂ ਹਾਂ, ਤੂੰ ਦੱਸ।
ਤੂੰ ਚੰਗਾ ਬੰਦਾ ਯਾਰ, ਤੈਂ ਮੁੜ ਕੇ ਕੋਈ ਗੱਲ ਹੀ ਰਾਹ ਨਹੀਂ ਪਾਈ।
ਕੀ ਹੋ ਗਿਆ? ਉਹ ਤੂੰ ਹੁਣ ਤੂੰ ਮੈਨੂੰ ਦੱਸਿਆ ਕੁਛ? ਤੈਨੂੰ ਮੈਂ ਉੱਥੇ ਕਹਿ ਕੇ ਤਾਂ ਗਿਆ।
ਤੈਨੂੰ ਕੀ ਕਹਿ, ਤੈਂ ਨਾ ਕੋਈ ਫੋਨ ਕਰਿਆ ਨਾ ਕੁਛ ਹੋਰ ਕਰਿਆ, ਮਾੜਾ ਮੋਟਾ ਬੰਦੇ ਦਾ ਦਿਲ ਹੀ ਖੜਾ ਦੇ।
ਤੈਨੂੰ ਉਹ ਦਿਲ ਖੜਾਤਾ ਤੂੰ ਹੁਣ ਇਹਦਾ ਦੇਖ ਲੈ ਕੀ ਹਾਲ ਹੈਗਾ। ਤੂੰ ਮੈਂ ਤੂੰ ਮੈਨੂੰ ਡਰ ਲੱਗਦਾ ਸਾਲਾ ਮੇਰੇ ਤਾਂ।
ਅਹ, ਯਾਰ ਤੂੰ ਵੀ ਵਿੱਚ ਆ ਗਿਆ ਥੋੜਾ, ਮੈਂ ਚਮਚੇ ਦਾ ਲਾਉਣਾ ਇਹ ਥੋੜਾ।
ਉਹ ਲਾਲ ਹੀ ਚਮਚਾ
ਇਹਦਾ ਨਸ਼
ਮੈਂ
ਜਿਹੜਾ ਤੈਂ ਲਾਉਣਾ। ਹੁਣ ਤੂੰ ਮੈਨੂੰ ਦੱਸ ਕੀ ਕਰੀ।
ਇਹਦਾ ਨਸ਼ੇ ਇਹਦਾ ਨਸ਼ੇੜੀ ਨੇ ਯਾਰ, ਇਹਨਾਂ ਦਾ ਕੁਛ ਨਹੀਂ ਬਣਦਾ।
ਹੁਣ ਮੇਰੀ ਗੱਲ ਸੁਣ, ਤੇਰੀ ਮੈਂ ਗੱਲ ਉੱਥੇ ਕਰਤੀ ਪੱਕੀ।
ਪੱਕੀ ਆ?
ਹਾਂ, ਜਮਾ ਟਮਕ, ਬਸ ਤੂੰ ਟੈਨਸ਼ਨ ਨਾ ਲੈ, ਠੀਕ ਆ?
ਜਮਾ? ਹਾਏ ਓਏ ਹਾਏ ਓਏ ਹਾਏ ਓਏ, ਕਦੋਂ ਆਉਣਗੇ?
ਪਰ ਚੱਕ ਨੂੰ ਮੈਂ ਇੱਕ ਦਿਨ ਨੂੰ ਕਰਦਾ, ਤੈਨੂੰ ਦੱਸਿਆ ਤਾਂ ਹੈਗਾ ਤੀ ਯਾਰ।
ਪਰ ਸ਼ਰੀਕਾਂ ਨੂੰ ਪਤਾ ਨਾ ਲੱਗੇ, ਕੰਨੋਂ ਕੰਨੀ ਭਾਫ ਨਾ ਹੋਵੇ।
ਤੂੰ ਨਾ ਕਿਸੇ ਨੂੰ ਦੱਸੀ ਕਿਤੇ ਦਰਵਾਜ਼ੇ ਖਸਮਾ ਤੂੰ ਬਹਿਣਾ ਜਾ ਕੇ।
ਆ ਬੌਲਾ ਜਾ ਖੜਾ, ਇਹ ਨਾ ਸੁਣ ਲੈ।
ਤੂੰ ਨਾ ਦੱਸੀ। ਆਹੋ, ਆਪਣੀ ਗੱਲ ਆਪਣੇ ਦੋਨਾਂ ਵਿੱਚ ਹੀ ਰੱਖੀ।
ਆਪਣੀ ਦੋਨਾਂ 'ਚ ਦੋਨਾਂ 'ਚ ਹੀ ਹੈ।
ਹਾਂ ਠੀਕ ਆ, ਬਾਕੀ ਮੈਂ ਕੰਮ ਪੱਕਾ ਕਰ ਦੇਣਾ,
ਹਾਂ, ਫੋਨ ਕਰਦੀ ਮੈਨੂੰ।
ਮੈਂ ਤੈਨੂੰ ਫੋਨ ਕਰ।
ਕੋਈ ਮੇਰਾ ਵੀ ਟਾਂਕਾ ਭਰਾ ਦਿਓ।
ਠੀਕ ਆ,
ਤੇਰਾ ਟਾਂਕਾ ਤਾਂ ਸਿਵਿਆਂ ਦੀ ਭਰਿਆ ਜਾਊ, ਬਣਿਆ ਟਾਂਕੇ ਦਾ।
ਹਮ, ਹੁਣ ਇਹਦਾ ਟੱਕ ਆਹੀ ਭਰਿਆ ਜਾਊਗਾ। ਹਾਂ
ਉਹ ਕੋਈ
ਤੇਰੇ ਆਪਦੇ ਜੋੜ ਹੱਲੇ ਪਏ ਨੇ, ਬਣਿਆ ਟਾਂਕੇ ਦਾ ਇਹ।
ਉਹ ਛੋਟੀ ਮੋਟੀ ਲਿਆ ਦਿਓ
ਤੈਨੂੰ ਲੈ ਜਾਓ, ਇਹਨੂੰ ਛੱਡ ਦੀ ਤੂੰ ਭੈਣ, ਮੈਂ ਜਾਂਦਾ ਯਾਰ। ਮੈਂ
ਇਹਨੂੰ ਇਹਨੂੰ ਆਪਣੇ ਰਾਮੂ ਦੇ ਘਰੇ ਛੱਡ, ਯੂਪੀ ਬਿਹਾਰ ਤੋਂ ਲਿਆ ਕੇ ਦੇਊਗਾ।
ਕੋਈ ਛੋਟੀ ਮੋਟੀ ਲਿਆ ਦਿਓ।
ਰਾਮੂ ਕੇ
ਰਾਮੂ ਕੇ ਘਰੇ ਛੱਡ ਇਹਨੂੰ, ਯੂਪੀ ਬਿਹਾਰ ਵਾਲੀ ਲਿਆ ਦੂਗਾ। ਜਾ ਵਗ ਜਾ ਇਹਦੇ ਨਾਲ,
ਚੱਲ ਆ ਜਾ, ਆ ਜਾ, ਆ ਜਾ
ਉਹ
ਜਾ ਵਗ ਜਾ।
ਚੱਲੀਏ।
ਨਹੀਂ, ਕੋਈ ਵਧੀਆ ਲਿਆ ਦਿਓ।
ਹਾਂ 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 ਤੈਨੂੰ ਲਿਆ ਦਾਂਗੇ, ਤੈਨੂੰ ਰਾਜਸਥਾਨ ਵਾਲੀ ਲਿਆ ਦਾਂਗੇ ਤੈਨੂੰ।
ਹੁਣ ਤੁਹਾਨੂੰ ਕਹੀ ਦਾ ਜਾਣੋ ਵੀ ਡਾਊਨ ਆ ਇਹ, ਕੋਈ ਵਧੀਆ ਹੀ ਲਿਆ ਦਿਓ ਫਿਰ।
ਹਾਂ।
ਹੁਣ ਕੋਈ ਕਰਾਉਣਾ ਮੈਂ।
ਹਾਏ ਓਏ ਬੱਲਿਆ।